ਹਾਂਜੀ ਦੋਸਤੋ, ਆਦਾਬ ਅਰਜ਼, ਮੈਂ ਮੁਹੰਮਦ ਜਮੀਲ ਅਦਾਰਾ ਅਬੂ Zaid ਤੋਂ। ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਮਲੇਰਕੋਟਲਾ ਦੇ ਗਰੇਵਾਲ ਚੌਂਕ। ਅਕਾਲੀ ਦਲ ਵਾਰਿਸ ਪੰਜਾਬ ਦੇ ਪਾਰਟੀ ਦਾ ਦਫ਼ਤਰ ਖੁੱਲ੍ਹਣ ਜਾ ਰਿਹਾ ਹੈ, ਤਾਂ ਇਸ ਦੇ ਉਦਘਾਟਨ ਵਾਸਤੇ ਬਾਪੂ ਤਰਸੇਮ ਸਿੰਘ ਜੀ, ਐਮ ਪੀ ਜੋ ਖਡੂਰ ਸਾਹਿਬ ਤੋਂ ਨੇ, ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਬਾਪੂ ਜੀ, ਉਹ ਵਿਸ਼ੇਸ਼ ਤੌਰ 'ਤੇ, ਉਚੇਚੇ ਤੌਰ 'ਤੇ ਪਹੁੰਚੇ ਨੇ ਇੱਥੇ। ਅਤੇ ਉਹਨਾਂ ਦੇ ਨਾਲ ਜੋ ਸਾਡੇ ਡਰੋਲੀ ਸਾਹਿਬ ਨੇ, ਜੋ ਇੱਥੋਂ ਦੇ ਮਤਲਬ ਕੰਟਰੋਲਰ ਨੇ, ਇੱਥੋਂ ਮਲੇਰਕੋਟਲਾ ਦੇ ਅਬਜ਼ਰਵਰ ਲਾਏ ਹੋਏ ਨੇ, ਅਤੇ ਹੋਰ ਜੋ ਪਤਵੰਤੇ ਆਏ ਹੋਏ ਨੇ, ਉਹਨਾਂ ਨਾਲ ਤੁਹਾਡੀ ਗੱਲਬਾਤ ਵੀ ਕਰਾਉਂਦੇ ਹਾਂ ਅਤੇ ਤੁਹਾਨੂੰ ਲਾਈਵ ਤਸਵੀਰਾਂ ਵੀ ਦਿਖਾਉਂਦੇ ਹਾਂ ਇੱਥੇ ਦੀਆਂ। ਵੱਡੀ ਗਿਣਤੀ 'ਚ ਸੰਗਤ ਪਹੁੰਚੀ ਹੈ ਇੱਥੇ, ਪਾਰਟੀ ਵਰਕਰ ਪਹੁੰਚੇ ਨੇ ਅਤੇ ਦਫ ਦਫ਼ਤਰ ਦਾ ਮਤਲਬ ਉਦਘਾਟਨ ਕੀਤਾ ਗਿਆ ਹੈ। ਲੋਕ ਸਾਰੇ ਵਰਕਰਾਂ 'ਚ ਬਹੁਤ ਜੋਸ਼ ਪਾਇਆ ਜਾ ਰਿਹਾ। ਧੰਨਵਾਦ।
ਹਾਂਜੀ ਸਰ, ਕੀ ਸ਼ੁਭ ਨਾਮ ਹੈ ਤੁਹਾਡਾ?
ਜਸਵਿੰਦਰ ਸਿੰਘ ਡਰੋਲੀ ਹੈ ਜੀ, ਮੈਂ ਮਲੇਰਕੋਟਲਾ ਜ਼ਿਲ੍ਹੇ ਦਾ ਅਬਜ਼ਰਵਰ ਹਾਂ ਜੀ।
ਜੀ, ਔਰ ਅੱਜ ਕਿਸ ਮੌਕੇ ਤੇ ਇੱਥੇ ਮਤਲਬ ਇਕੱਠੇ ਹੋਏ ਹੋ?
ਅੱਜ ਇੱਥੇ ਜੀ ਇਹ ਪਾਰਟੀ ਦਾ ਜਿਹੜਾ ਅਕਾਲੀ ਦਲ ਵਾਰਿਸ ਪੰਜਾਬ ਦਾ ਜਿਹੜਾ ਉਹ ਮਲੇਰਕੋਟਲੇ ਜ਼ਿਲ੍ਹੇ ਦਾ ਇਹ ਮੁੱਖ ਦਫ਼ਤਰ ਅਸੀਂ ਖੋਲ੍ਹਿਆ ਤੇ ਇੱਥੇ ਅੱਜ ਤੋਂ ਇਹ ਸਵੇਰੇ ਸਾਰਾ ਦਿਨ ਖੁੱਲ੍ਹਾ ਰਿਹਾ ਕਰੂਗਾ ਤੇ ਮਲੇਰਕੋਟਲੇ ਜ਼ਿਲ੍ਹੇ ਦੀ ਜਿਹੜੀ ਸੰਗਤ ਹੈ, ਕੋਈ ਵੀ ਉਹਨੂੰ ਦੁੱਖ ਤਕਲੀਫ ਹੈ ਜਾਂ ਪ੍ਰੋਬਲਮ ਹੈ ਤੇ ਉਹ ਇੱਥੇ ਆਫਿਸ ਨਾਲ ਆ ਕੇ ਸੰਪਰਕ ਕਰ ਸਕਦੇ ਨੇ ਤੇ ਅਸੀਂ ਉਹਨਾਂ ਦੀ ਹਰ ਸੰਭਵ ਜਿਹੜੀ ਮਦਦ ਕਰਾਂਗੇ।
ਸਰ, ਪ- ਪੰਜਾਬ ਦੀ ਸਿਆਸਤ ਦੇ ਵਿੱਚ ਤੁਸੀਂ ਆਪਣੀ ਪਾਰਟੀ ਨੂੰ ਕਿੱਥੇ ਦੇਖਦੇ ਹੋ ਦੋ ਹਜ਼ਾਰ ਸਤਾਈ ਦੇ ਵਿੱਚ?
ਅਸੀਂ ਤਾਂ ਦੋ ਹਜ਼ਾਰ ਸਤਾਈ 'ਚ ਕਿੱਥੇ ਦੇਖਣੇ ਜੀ, ਅਸੀਂ ਤਾਂ ਸਰਕਾਰ ਬਣਾ ਰਹੇ ਹਾਂ ਪੰਜਾਬ ਦੇ ਵਿੱਚ। ਅਸੀਂ ਤਾਂ ਦੂਜੀਆਂ ਪਾਰਟੀਆਂ ਨੂੰ ਆਪਦੇ ਬਰਾਬਰ ਕਿਤੇ ਵੀ ਨਹੀਂ ਸਮਝਦੇ ਜੋ ਸਾਡੇ ਬਰਾਬਰ ਆਉਣਗੇ। ਤੁਸੀਂ ਆਪ ਜਦੋਂ ਦੋ ਹਜ਼ਾਰ ਛੱਬੀ ਚੜ੍ਹਨ ਦਿਓ, ਜਨਵਰੀ ਫਰਵਰੀ ਤੋਂ ਬਾਅਦ ਅਸੀਂ ਵੱਡੀਆਂ ਵੱਡੀਆਂ ਰੈਲੀਆਂ ਨੇ ਜਿਹੜੀਆਂ ਪੰਜਾਬ 'ਚ ਕਰਨੀਆਂ ਨੇ ਤੇ ਬੜੀਆਂ ਵੱਡੀਆਂ ਕਾਨਫਰੰਸਾਂ ਕਰਾਂਗੇ, ਜਿਹਦੇ 'ਚ ਸਾਰੀਆਂ ਪਾਰਟੀਆਂ ਨੇ ਜਿਹੜੀਆਂ ਉਹਨਾਂ ਦੇ ਪੈਰ ਹਿੱਲ ਜਾਣਗੇ।
ਮੁਕਾਬਲਾ ਆਪਣਾ ਦੋ ਹਜ਼ਾਰ ਸਤਾਈ 'ਚ ਕਿਹੜੀ ਪਾਰਟੀ ਨਾਲ ਦੇਖਦੇ ਹੋ ਤੁਸੀਂ?
ਅਸੀਂ ਤਾਂ ਕਿਸੇ ਨਾਲ ਵੀ ਨਹੀਂ ਦੇਖਦੇ ਜੀ ਮੁਕਾਬਲਾ, ਸਾਡੇ ਨਾਲ ਮੁਕਾਬਲੇ 'ਚ ਕੋਈ ਪਾਰਟੀ ਨਹੀਂ। ਉਹ ਆਪਦੇ ਤੌਰ ਤੇ ਭੱਜੀਆਂ ਫਿਰਦੀਆਂ ਨੇ, ਉਹ ਦੇਖ ਰਹੀਆਂ ਨੇ ਵੀ ਸਾਡਾ ਕਿਹਦੇ ਨਾਲ ਮੁਕਾਬਲਾ ਹੋਊਗਾ। ਦੇਖੋ, ਇਸੇ ਕਰਕੇ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਹੈ, ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹ 'ਚ ਰੱਖਿਆ ਹੋਇਆ। ਇਸੇ ਕਰਕੇ ਜਿਹੜੀ ਪੰਜਾਬ ਦੀ ਸਰਕਾਰ ਹੈ, ਸੈਂਟਰ ਦੀ ਸਰਕਾਰ ਹੈ, ਉਹ ਉਹਨਾਂ ਨੂੰ ਰਿਹਾ ਨਹੀਂ ਕਰ ਰਹੀ ਕਿ ਜੇ ਇਹਨਾਂ ਨੂੰ ਅਸੀਂ ਰਿਹਾ ਕਰਤਾ ਤੇ ਜਿਹੜਾ ਸਮੁੱਚਾ ਪੰਜਾਬ ਹੈ ਉਹ ਸਾਰਾ ਅਕਾਲੀ ਦਲ ਵਾਰਸ ਨਾਲ ਉੱਠ ਕੇ ਖੜਾ ਹੋ ਜਾਏਗਾ ਤੇ ਸਾਡੇ ਕਿਸੇ ਪਾਰਟੀ ਦੇ ਵੀ ਪੰਜਾਬ 'ਚ ਪੈਰ ਨਹੀਂ ਲੱਗਣੇ। ਇਸ ਲਈ ਸਮੁੱਚਾ ਜਿਹੜੀਆਂ ਪਾਰਟੀਆਂ ਨੇ ਸਾਰੀਆਂ ਹੀ, ਉਹ ਭਾਈ ਅੰਮ੍ਰਿਤਪਾਲ ਸਿੰਘ ਦੇ ਵਿਰੋਧ ਵਿੱਚ ਖੜੀਆਂ ਹੋਈਆਂ ਨੇ ਕਿ ਇਹਨਾਂ ਨੂੰ ਜੇਲ੍ਹ ਵਿੱਚੋਂ ਰਿਹਾ ਨਾ ਕੀਤਾ ਜਾਵੇ।
ਕਿਸ ਏਜੰਡੇ ਨੂੰ ਲੈ ਕੇ ਇਲੈਕਸ਼ਨ ਲੜਿਆ ਜਾਊਗਾ ਜੀ?
ਅਸੀਂ ਵੇਖੋ ਜੀ, ਬੜੇ ਏਜੰਡੇ ਨੇ ਸਾਡੇ ਸਾਹਮਣੇ। ਮੁੱਖ ਮੁੱਦਾ ਜਿਹੜਾ ਇੱਥੇ ਨਸ਼ੇ ਦਾ ਤੁਸੀਂ ਦੇਖ ਰਹੇ ਹੋ, ਪੰਜਾਬ 'ਚ ਜਿਹੜੇ ਨੌਜਵਾਨ ਨੇ ਰੋਜ਼ ਜਿਹੜੇ ਓਵਰਡੋਜ਼ ਨਾਲ ਮਰ ਰਹੇ ਨੇ, ਉਹ ਉਹਨਾਂ ਦਾ ਕੋਈ ਕਸੂਰ ਵੀ ਨਹੀਂ। ਐਡੇ ਮਾਂ ਪਿਓ ਨੇ ਪੁੱਤ ਪਾਲ ਕੇ ਪੋਸ ਕੇ ਵੱਡੇ ਕੀਤੇ ਨੇ ਤੇ ਉਹ ਇੱਕ ਸਿਰਿੰਜ ਨਿੱਕੀ ਜਿਹੀ ਲਾਉਂਦੇ ਨੇ ਤੇ ਉਹ ਕੋਈ ਸੜਕਾਂ 'ਤੇ ਮਰਿਆ ਪਿਆ, ਕੋਈ ਘਰ ਕਮਰੇ ਦੇ ਅੰਦਰ ਮਰਿਆ ਪਿਆ। ਇਹਨਾਂ ਨੂੰ ਮੁੱਖ ਮੁੱਦਾ ਅਸੀਂ ਰੱਖਾਂਗੇ, ਜਿਹੜੀਆਂ ਗੁਰੂ ਸਾਹਿਬ ਦੀਆਂ ਬੇਅਦਬੀਆਂ ਨੇ ਉਹ ਮੁੱਖ ਮੁੱਦਾ ਰੱਖਾਂਗੇ। ਪੰਜਾਬ ਦੀ ਜਿਹੜੀ ਹਰਿਆਲੀ ਹੈ ਉਹਨੂੰ ਮੁੜ ਇੱਥੇ ਲਿਆਵਾਂਗੇ। ਪੰਜਾਬ ਦਾ ਜਿਹੜਾ ਪੈਸਾ ਹੈ ਉਹ ਉਜਾੜਿਆ ਜਾ ਰਿਹਾ, ਦੂਜੀਆਂ ਸਟੇਟਾਂ 'ਚ ਜਾ ਰਿਹਾ। ਜਿਵੇਂ ਹੁਣ ਤੁਸੀਂ ਆਮ ਆਦਮੀ ਪਾਰਟੀ ਦੇਖੀ ਹੈ ਕਿ ਉਹ ਪੰਜਾਬ ਦਾ ਪੈਸਾ ਜਿਹੜਾ ਲੁੱਟ ਕੇ ਉਹ ਦਿੱਲੀ ਤੇ ਹੋਰ ਸਟੇਟਾਂ 'ਚ ਲਾਈ ਜਾਂਦੇ ਨੇ। ਇਹਨਾਂ ਨੂੰ ਅਸੀਂ ਠੱਲ ਪਾਵਾਂਗੇ ਸਾਰੀਆਂ ਗੱਲਾਂ।
ਆਪਾਂ ਮਲੇਰਕੋਟਲੇ ਬੈਠੇ ਹਾਂ, ਜ਼ਿਲ੍ਹਾ ਮਲੇਰਕੋਟਲਾ ਦੇ ਵਿੱਚ ਦਫ਼ਤਰ ਖੋਲ੍ਹਿਆ, ਮਿਨੋਰਿਟੀ ਦਾ ਸ਼ਹਿਰ ਹੈ ਔਰ ਇਹਦੇ ਵਿੱਚ ਜਿਹੜੀ ਮੇਨ ਇੱਕ ਦਿੱਕਤ ਆ ਰਹੀ ਹੈ ਕਿ ਵਕਫ ਪ੍ਰਾਪਰਟੀਜ਼ ਨੂੰ ਲੈ ਕੇ ਕਾਫੀ ਇੱਕ ਚੱਲ ਰਿਹਾ ਹੈ, ਉਹਦੇ ਤੇ ਕੀ ਬਿਆਨ ਹੈ ਤੁਹਾਡਾ?
ਉਹਦੇ ਵਾਸਤੇ ਵੇਖੋ, ਸਾਡੀ ਸਰਕਾਰ ਬਣੇਗੀ, ਫਿਰ ਅਸੀਂ ਇਹਨਾਂ ਦੇ ਜਿਹੜੇ ਲੀਡਰ ਨੇ ਉਹਨਾਂ ਨੂੰ ਬੁਲਾਵਾਂਗੇ, ਉਹਨਾਂ ਨਾਲ ਬੈਠ ਕੇ ਵਿਚਾਰ ਕਰਕੇ ਇੱਕ ਅਸੀਂ ਵਧੀਆ ਇਹਦਾ ਹੱਲ ਕੱਢਾਂਗੇ ਜਿਹੜਾ ਉਹਨਾਂ ਨੂੰ ਕੋਈ ਪ੍ਰੋਬਲਮ ਨਾ ਆਵੇ ਇਹਦੇ ਵਿੱਚ।
ਔਰ ਬੇਅਦਬੀਆਂ ਤੇ ਕਾਨੂੰਨ ਨੂੰ ਲੈ ਕੇ ਅ, ਕੀ ਕਹਿੰਦੇ ਹੋ ਕਿ ਬਣਨਾ ਚਾਹੀਦਾ ਕਾਨੂੰਨ, ਕੋਈ ਸਖਤ ਕਾਨੂੰਨ ਹੋਵੇ?
ਹਾਂ।
ਧਾਰਮਿਕ ਗ੍ਰੰਥਾਂ ਦੀਆਂ ਜਾਂ ਧਾਰਮਿਕ ਜਿਹੜੀਆਂ ਹਸਤੀਆਂ ਹਨ, ਅਗਰ ਉਹਨਾਂ ਦੀ ਬੇਅਦਬੀ ਹੁੰਦੀ ਹੈ, ਉਹ ਤੇ ਕੀ ਕਹੋਗੇ?
ਉਹਦੇ ਤੇ ਸਖਤ ਤੋਂ ਸਖਤ ਕਾਨੂੰਨ ਬਣਨਾ ਚਾਹੀਦਾ ਜੀ। ਉਹ ਭਾਵੇਂ ਵੇਖੋ ਗੁਰੂ ਗ੍ਰੰਥ ਸਾਹਿਬ ਹੋਵੇ, ਭਾਵੇਂ ਕੁਰਾਨ ਹੋਵੇ, ਭਾਵੇਂ ਗੀਤਾ ਹੋਵੇ, ਕਿਸੇ ਦਾ ਵੀ ਧਾਰਮਿਕ ਗ੍ਰੰਥ ਹੋਵੇ, ਉਹਦੀ ਬੇਅਦਬੀ ਨਹੀਂ ਹੋਣੀ ਚਾਹੀਦੀ। ਹਰੇਕ ਦਾ ਸਤਿਕਾਰ ਕਰਨਾ ਚਾਹੀਦਾ।
ਧੰਨਵਾਦ ਜੀ।